ਤੇ ਕਿ ਪੈਂਦੀ ਆ ਚੀਕ ਫਿਰ ਚੰਡੀਗੜ੍ਹ ਤੱਕ। ਉਹ ਸਵਾਦ ਲਿਆਤਾ ਤੁਸੀਂ ਸਵਾਦ, ਧਨੌਲੇ ਤੋਂ ਭਿੱਖੀ ਜਾਮ ਕਰਤਾ ਯਾਰ। ਭਗਵੰਤ ਸਿੰਘ, ਕਿਉਂ ਤੈਨੂੰ ਜਹਾਜ਼ ਤੋਂ ਦੀਂਹਦੇ ਆ ਲੋਕ ਨਹੀਂ? ਤੂੰ ਤਾਂ ਕਹਿੰਦਾ ਸੀ ਚੁੱਲ੍ਹਿਆਂ ਦੀ ਅੱਗ ਨਹੀਂ ਦੀਂਹਦੀ ਕੈਪਟਨ ਨੂੰ, ਹੁਣ ਤੈਨੂੰ ਦੀਂਹਦੀ ਆ ਕਿ ਨਹੀਂ? ਉਹ ਨਜ਼ਾਰਾ ਲਿਆਤਾ ਯਾਰ। ਮੈਂ ਇਹਨੂੰ ਬਹੁਤ ਵਾਰੀ ਕਹਿੰਦਾ ਰਿਹਾ ਭਗਵੰਤ ਮਾਨ ਸਾਹਿਬ ਨੂੰ ਵੀ ਪੰਜਾਬ ਜ਼ੁਲਮ ਕਰਨ ਵਾਲੇ ਤੋਂ ਦਬਦਾ ਨਹੀਂਗਾ, ਜਿੰਨਾ ਮਰਜ਼ੀ ਜ਼ੋਰ ਲਾ ਲਈਂ। ਇੱਥੇ ਇੱਕ ਤੋਂ ਇੱਕ ਚੜ੍ਹਦਾ ਬੁਲਾਰਾ ਤੇ ਚੜ੍ਹਦਾ ਮੁੰਡਾ ਪੈਦਾ ਹੋਊਗਾ। ਇਹਨਾਂ ਨੇ ਤੈਥੋਂ ਲੋਟ ਨਹੀਂ ਆਉਣਾ ਜੇ ਤੇਰਾ ਜ਼ੁਲਮ ਐਈਂ ਚੱਲਦਾ ਰਿਹਾ। ਇਹ ਤਾਂ ਕਹਿੰਦਾ ਸੀ ਮੈਂ ਗਨਮੈਨ ਨਹੀਂ ਲੈਂਦਾ, ਇਹ ਤਾਂ ਕਹਿੰਦਾ ਸੀ ਮੈਂ ਤਾਂ ਇੰਜਣ ਮੂਹਰੇ ਪੈਂਦਾ ਰਹਾਂਗਾ, ਬਹੁਤ ਕੁਝ ਕਹਿੰਦਾ ਰਿਹਾ, ਬਹੁਤ ਜ਼ਿਆਦਾ ਡਰਾਮੇ ਕੀਤੇ, ਪਰ ਲੋਕਾਂ ਨੂੰ ਪਤਾ ਲੱਗ ਗਿਆ ਤੇ ਡਰਾਮਿਆਂ ਦਾ ਲੋਕਾਂ ਨੂੰ ਪਤਾ ਲੱਗ ਗਿਆ। ਆਉਣ ਵਾਲੇ ਟਾਈਮ 'ਚ ਭਰਾਵੋ, ਇੱਕ ਗੱਲ ਮੇਰੀ ਯਾਦ ਰੱਖੋ, ਇਹ ਕੰਬਾਈਨ ਨਾਲ ਕਣਕ ਵੀ ਵੱਢੂਗਾ, ਇਹਨੇ ਪਤਾ ਹੀ ਨਹੀਂ ਕੀ ਕੀ ਕਰਨਾ ਯਾਰ। ਇਹ ਕਣਕ ਵੱਢੂਗਾ ਵੀ, ਇਹ ਨਹੀਂ ਪਤਾ ਦਾਤੀਆਂ ਲਵਾਈ ਜਾਂਦਾ ਹੋਵੇ। ਪਿੱਛੇ ਜਿਹੇ ਹੜ੍ਹਾਂ 'ਚ ਇਹਨੇ ਪਜਾਮਾ ਲਬੇੜ ਲਿਆ ਸੀ, ਉਹਦੇ ਇਹਨੇ ਬੋਰਡ ਲਾਉਣੇ ਸੀ, ਗੱਲ ਕਰੇ ਸੀ, ਪਹਿਲਾਂ ਹੀ ਬੋਲਤਾ। ਹੁਣ ਤੁਹਾਨੂੰ ਮੈਂ ਹੋਰ ਦੱਸਦਾ, ਅਕਾਲੀ ਕਾਂਗਰਸ ਤਾਂ ਪੰਜਾਬ 'ਚ ਹੋ ਗਏ ਖਤਮ। ਇਹਨਾਂ ਨੂੰ ਲੱਖੇ ਸਿਧਾਣੇ ਦੀ ਟੀਮ ਰੜਕਦੀ ਆ। ਇਹਨਾਂ ਨੇ ਕੱਲਾ ਕੱਲਾ ਨੌਜਵਾਨ ਪਰਚੇ ਪਾ ਕੇ ਅੰਦਰ ਕਰਨਾ, ਜੇ ਤੁਸੀਂ ਏਕਾ ਨਾ ਕੀਤਾ। ਹੁਣ ਪੰਜਾਬ ਦੇ ਲੋਕੋ, ਤੁਸੀਂ ਜਾਗਰਤ ਹੋ ਜਾਓ, ਉਹ ਸਮਝ ਜਾਓ, ਦਿੱਲੀ ਤੋਂ ਚੱਲਣ ਵਾਲੇ ਕਦੇ ਵੀ ਨਹੀਂ ਤੁਹਾਡੇ ਹੋ ਸਕਦੇ। ਜੇ ਤੁਸੀਂ ਬਚਣਾ, ਪੰਜਾਬ ਦੇ ਨੌਜਵਾਨਾਂ ਨੂੰ ਸੀਟਾਂ ਤੇ ਖੜ੍ਹਾ ਕਰੋ, ਆਪਦੇ ਐਮਐਲਏ ਚੁਣੋ, ਆਪਦੀ ਸਿਆਸਤ ਆਪ ਹੀ ਖੜ੍ਹੀ ਕਰੋ। ਤੁਹਾਡੇ ਕਿਸਾਨੀ ਅੰਦੋਲਨ ਵੇਲੇ ਇਹਨਾਂ ਨੇ ਬਿੱਲ ਲਿਆਂਦੇ, ਆਉਣ ਵਾਲੇ ਟਾਈਮ 'ਚ ਹੋਰ ਬਿੱਲ ਆਉਣ ਨੂੰ ਤਿਆਰ ਆ। ਤੁਹਾਡੀਆਂ ਜ਼ਮੀਨਾਂ ਤੇ ਕਬਜ਼ਾ ਹੋਊਗਾ, ਤੁਹਾਨੂੰ ਨਸ਼ਿਆਂ 'ਚ ਮਾਰਨਗੇ, ਤੁਹਾਨੂੰ ਤਬਾਹ ਕਰ ਦੇਣਗੇ ਮੇਰੇ ਵੀਰੋ, ਤਬਾਹ ਕਰ ਦੇਣਗੇ। ਪੰਜਾਬ ਅੱਜ ਇਹਨਾਂ ਦੀਆਂ ਅੱਖਾਂ 'ਚ ਰੜਕਦਾਗਾ। ਬਸ ਭਰਾਵੋ, ਮੇਰੀਆਂ ਇੰਨੀਆਂ ਕੁ ਬੇਨਤੀਆਂ ਸੀ, ਕਿਉਂਕਿ ਟਾਈਮ ਹੈ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹਿ ਗਏ ਤੇ ਹੁਣ ਗਵਾਈਏ ਨਾ। ਅੱਜ ਇਹ Bhanna Sidhu ਦੇ ਹੱਕ 'ਚ ਤੇ ਝਾੜੂ ਦੀਆਂ ਜੜ੍ਹਾਂ ਪੱਟਣ ਵਾਲੀ ਰੈਲੀ ਹੈ। ਹੱਥ ਖੜ੍ਹਾ ਕਰਕੇ ਦੱਸੋ, ਜੜ੍ਹਾਂ ਪੱਟੀਆਂ ਜਾਣਗੀਆਂ ਕਿ ਨਹੀਂ?
ਓ ਯਾਰ, ਇੱਕ ਮਿੰਟ।
ਇਹ ਉਹੀ ਸੰਗਰੂਰ ਹੈ ਜਿਹੜਾ ਧੌਣ ਚੋਂ ਕੀਲੇ ਕੱਢਦਾ ਹੈ। ਪਹਿਲਾਂ ਵੀ 3 ਮਹੀਨੇ ਬਾਅਦ ਕਰਦਾ ਸੀ।
ਸੁੱਖ, ਮਾੜਾ ਪਿੱਛੇ, ਪਿੱਛੇ।
80 ਸਾਲਾਂ ਦੇ ਬਾਪੂ ਨੇ ਕਰਤਾ ਸੀ। ਤੇ ਧੌਣ ਚੋਂ ਕੀਲਾ ਭਗਵੰਤ ਸਿਆਂ ਹੁਣ ਵੀ ਕੱਢਾਂਗੇ। ਲਾ ਲਾ ਜਿੰਨਾ ਜ਼ੋਰ ਲੱਗਦਾ, ਕਰਦੇ ਪਰਚੇ, ਜਿੰਨੇ ਮਰਜ਼ੀ ਪਾ ਦੇ, ਕੋਈ ਚੱਕਰ ਨਹੀਂ। ਜੇਲ੍ਹਾਂ ਮਰਦਾਂ ਲਈ ਹੁੰਦੀਆਂ, ਜੇਲ੍ਹਾਂ ਸੂਰਮਿਆਂ ਲਈ ਹੁੰਦੀਆਂ। ਤੇ ਜੇਲ੍ਹ ਕੱਟੀ ਨਹੀਂ, ਪਰ ਅਸੀਂ ਕੱਟ ਕੇ ਵੀ ਇਹਨਾਂ ਲੋਕਾਂ ਲਈ ਬੋਲਾਂਗੇ। ਆਵਾਜ਼ ਤੂੰ ਕਦੇ ਵੀ ਬੰਦ ਨਹੀਂ ਕਰ ਸਕਦਾ। ਐਨੀ ਕੁ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਲਾਮਬੰਦ ਹੋ ਜਾਓ ਤੇ Bhanna Sidhu ਨੂੰ ਜੇਲ੍ਹ ਚੋਂ ਸਿੱਧਾ ਰਿਹਾਅ ਕਰਾ ਕੇ ਲਿਆਵਾਂਗੇ। ਲਿਆਓਗੇ ਕਿ ਨਾ? ਇੰਨੀਆਂ ਕੁ ਬੇਨਤੀਆਂ ਸੀ, ਜੈਕਾਰੇ ਦਾ ਜਵਾਬ ਗੱਜ ਕੇ ਦੇ ਦਿਓ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।